ਅੱਜ ਬਾਈ ਆਪਣੇ ਨਾਲ ਹੈਗਾ ਬਾਈ ਲੱਭਾ। ਇਹ ਆ ਲੱਭਾ ਸਨੇਰਾਂ ਵਾਲਾ। ਤੇ ਤੁਸੀਂ ਮੇਰੇ ਹਿਸਾਬ ਨਾਲ ਪਹਿਲਾਂ ਤਾਂ ਇਹਨੂੰ ਨਹੀਂ ਸੁਣਿਆ ਕਦੇ, ਪਰ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਬੰਦਾ ਹੈਗਾ ਫੱਕਰ। ਇਹ ਬੰਦਾ ਕਹਿ ਸਕਦੇ ਹਾਂ ਆਪਾਂ ਜਿਵੇਂ ਕਿ ਸਿੱਧਾ ਬੰਦਾ ਵਾ, ਸਿੱਧ ਪੱਧਰਾ, ਇਹਨੂੰ ਕੋਈ ਵਲ ਫੇਰ ਨਹੀਂ ਗਾ, ਵਲ ਵਿੰਗ ਨਹੀਂ ਗਾ। ਤੇ ਇਹ ਕਹਿੰਦਾ ਮੈਂ ਅੱਜ ਕੁਛ ਨਾ ਕੁਛ ਸੁਣਾਉਣਾ ਵਾ। ਮੈਂ ਕਿਹਾ ਚਲੋ ਯਾਰ, ਆਏ ਸੀਗੇ, ਟਾਈਮ ਕੱਢਿਆ ਸੀਗਾ ਤੇ ਚੱਲ ਅੱਜ ਭਰਾ ਤੋਂ ਕੁਛ ਸੁਣਦੇ ਹਾਂ। ਤੇ ਬਾਈ ਲੱਭੇ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ।
ਵਧੀਆ ਜੀ?
ਵਧੀਆ।
ਵਧੀਆ ਚਾਹੀਦਾ। ਤੇ ਮੈਂ ਇਹ ਕਹਿੰਦਾ ਸੀਗਾ ਬਾਈ, ਕੀ ਕਰਦਾ ਹੁੰਦਾ ਵੈਸੇ ਤੂੰ ਹੁਣ?
ਬਾਈ ਕਰਨਾ ਕੀ ਆ, ਕੰਮ ਧੰਦਾ ਹੀ ਕਰੀਦੇ ਆ ਬਾਈ ਜੀ।
ਕੰਮ ਧੰਦਾ ਕਰਦਾ?
ਹਾਂਜੀ।
ਅੱਛਾ, ਮੇਰੇ ਹਿਸਾਬ ਨਾਲ ਵੀ ਤੇਰੀਆਂ ਜਿਵੇਂ ਲੱਤਾਂ ਲੁੱਤਾਂ ਲਿਬੜੀਆਂ ਵਾ, ਤੂੰ ਹੁਣ ਲੱਗਾ ਮਹੀਨੇ ਤੇ, ਹਨਾ?
ਹਾਂ ਤਾਂ ਹਾਂਜੀ, ਝੋਨੇ ਦਾ ਸੀਜ਼ਨ ਚੱਲਦਾ।
ਝੋਨੇ ਦਾ ਸੀਜ਼ਨ ਚੱਲਦਾ।
ਹਾਂ।
ਤੇ ਫਿਰ ਆਪਾਂ ਨੂੰ ਕੋਈ ਮਸਤਾਂ ਦੀ ਗੱਲ ਜਿਹੜੀ ਤੂੰ ਕਹਿੰਦਾ ਹੁੰਦਾ ਗਾਉਣਾ ਹੁੰਦਾ, ਤੇ ਫਿਰ ਸੁਣਾ ਆਪਾਂ ਨੂੰ, ਕਰ ਸ਼ੁਰੂ, ਲੈ ਫੱਕਰਾਂ ਦਾ ਨਾਂ।
ਜਿਹੜਾ ਗੁਰੂ ਆ, ਗੁਰੂ ਨੂੰ ਧਿਆਉਂਦੇ ਆ, ਫੱਕਰ ਨੂੰ ਫੱਕਰ ਨੂੰ ਧਿਆਉਂਦੇ ਆ। ਸਾਡੀਆਂ ਮਤਲਬ ਬਹੁਤ, ਮਤਲਬ ਜਿੰਨੀ ਜੋਗੇ ਅਸੀਂ ਕਦਮ ਚੁੱਕਦੇ ਆ, ਕਦਮਾਂ ਨੂੰ ਲੇਖੇ ਲਾਉਂਦੇ, ਮਹਾਰਾਜ ਲੇਖੇ ਲਾਉਂਦਾ। ਅਸੀਂ ਜਿਹੜੀ ਚੀਜ਼ ਦੇ ਮਤਲਬ ਚੱਲਦੇ ਆ, ਉਹਨਾਂ ਦੀਆਂ ਚੀਜ਼ਾਂ ਗਾਉਂਦੇ ਆ। ਜਿੱਥੋਂ ਤੀਕਰ ਅਸੀਂ ਆਪਦੀ ਆਵਾਜ਼ ਆ ਸਾਡੀ, ਉੱਥੋਂ ਤੀਕਰ ਰੱਬ ਸਾਨੂੰ ਕਦਮ ਦੇ ਵਿੱਚ ਲੇਖੇ ਲਾਉਂਦਾ।
ਸਹੀ ਗੱਲ ਆ। ਕਰੋ ਸ਼ੁਰੂ ਬਾਈ।
ਰੋਮ ਰੋਮ ਸੀ ਵਾਸ ਸੱਜਣ ਦਾ, ਓ ਡਾਢਾ ਸੀ ਦਰਬਾਰ ਸੱਜਣ ਦਾ। ਓ ਤੁਰ ਪਾਸੀ ਆ ਯਾਰ ਦੇ ਘਰ ਨੂੰ।
ਵਾਹ।
ਓ ਛੱਡ ਨਹੀਂ ਸਕਦੀ ਉਹਦੇ ਦਰ ਨੂੰ।
ਵਾਹ।
ਰੋਮ ਰੋਮ ਸੀ ਵਾਸ ਸੱਜਣ ਦਾ। ਰੋਮ ਰੋਮ ਸੀ ਵਾਸ ਸੱਜਣ ਦਾ, ਮਸਤੀ ਮੈਂ ਫਿਰਦੀ।
ਵਾਹ।
ਰੋਮ ਰੋਮ ਸੀ ਵਾਸ ਸੱਜਣ ਦਾ, ਮਸਤੀ ਮੈਂ ਫਿਰਦੀ।
ਵਾਹ।
ਰੋਮ ਰੋਮ ਸੀ ਵਾਸ ਸੱਜਣ ਦਾ, ਮਸਤੀ ਮੈਂ ਫਿਰਦੀ। ਐਸੀ ਮੌਜ ਫਕੀਰਾਂ ਦੀ, ਇੱਕ ਐਸੀ ਮੌਜ ਫਕੀਰਾਂ ਦੀ, ਐਸੀ ਮੌਜ ਫਕੀਰਾਂ ਦੀ, ਇੱਕ ਐਸੀ ਮੌਜ ਫਕੀਰਾਂ ਦੀ। ਬੱਲਾ ਕੋਈ ਭੁੱਖਾ ਨਹੀਂ ਸੌਂਦਾ, ਸਾਈਆਂ ਦੇ ਦਰ ਤੇ ਭੁੱਖਾ ਨਹੀਂ ਸੌਂਦਾ। ਲੱਗੀ ਮੌਜ ਫਕੀਰਾਂ ਦੀ, ਓ ਬੁੱਲ੍ਹਿਆ ਦੀ ਮੌਜ, ਸਾਈਆਂ ਦੀ ਮੌਜ ਫਕੀਰਾਂ ਦੀ, ਇੱਕ ਫੱਕਰਾਂ ਦੀ ਮੌਜ ਫਕੀਰਾਂ ਦੀ। ਪੈਰੀਂ ਘੁੰਗਰੂ ਪਾ ਕੇ ਨੱਚਿਆ, ਵਿਹੜੇ ਨੱਚਿਆ, ਬੁੱਲ੍ਹਿਆ ਬਣ ਕੇ ਕੋਤਲ ਕਾਈ ਆ ਕੇ ਵਿਹੜੇ ਨੱਚਿਆ, ਬੁੱਲ੍ਹਾ ਆ ਕੇ ਵਿਹੜੇ ਨੱਚਿਆ। ਪੈਰੀਂ ਘੁੰਗਰੂ ਪਾ ਕੇ ਨੱਚਿਆ, ਯਾਰ ਦੇ ਵਿਹੜੇ ਨੱਚਿਆ।
ਖਸਮਾਂ ਦੇ ਆਹੇ ਖਸਤਰਾ ਵੇ ਤੇਰੇ ਯਾਰ ਦੇ ਵਿਹੜੇ ਨੱਚਿਆ, ਬੁੱਲ੍ਹਾ ਯਾਰ ਦੇ ਵਿਹੜੇ ਨੱਚਿਆ। ਚੜ੍ਹ ਗਈ ਮਸਤੀ ਭਾਰੀ,
ਵਾਹ।
ਚੜ੍ਹ ਗਈ ਮਸਤੀ ਭਾਰੀ, ਬੁੱਲ੍ਹਿਆ ਯਾਰ ਦੇ ਵਿਹੜੇ ਨੱਚਿਆ। ਬੁੱਲ੍ਹਾ ਬੁੱਲ੍ਹਾ ਕਹਿੰਦੇ ਸੀ ਓ ਯਾਰ ਦੇ ਵਿਹੜੇ ਨੱਚਿਆ, ਬੁੱਲ੍ਹਾ ਯਾਰ ਦੇ ਵਿਹੜੇ ਨੱਚਿਆ। ਚੜ੍ਹ ਗਈ ਮਸਤੀ ਭਾਰੀ।